ਲਓ ਜੀ ਆਪਾਂ ਆ ਗਏ ਆ ਪਿੰਡ ਵੱਡੇ ਸਭਰਾ ਥਾੜ ਬਾਈਕਾਂ ਤੇ ਵੇਖੋ ਲੱਗਦੇ ਛੀਦੀ ਰਗੜੇ ਛਿਰਦਾਈਆਂ ਦੇ ਰਗੜੇ ਖਸ ਖਸ ਦੇ ਰਗੜੇ ਬਾਕੀ ਆਜੋ ਅੱਗੇ ਚੱਲਦੇ ਆ ਆਪਾਂ ਤੁਹਾਨੂੰ ਛੋਟੇ ਸਹਿਬਜਾਦਿਆਂ ਅਤੇ ਮਾਤਾ ਗੁਜਰੀ ਛੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜਾ ਇਹ ਵੀਰਾਂ ਵੱਲੋਂ ਪ੍ਰੋਗਰਾਮ ਕੀਤਾ ਗਿਆ ਜੀ ਤੇ ਆਜੋ ਚੱਲਦੇ ਅੱਗੇ ਦੇਖਦੇ ਆ ਕੀ ਬਾਕੀ ਵੇਖ ਸਾਧਾਂ ਜੀ ਸ਼ੀਧੀ ਰਗੜੇ ਲੱਗ ਰਹੇ ਆ ਜੀ ਬਾਬਾ ਜੀ ਹੋਣੀ ਰਗੜੇ ਲੱਗ ਰਹੇ ਆ ਜੀ ਬੜੀ ਤਕੜੀ ਗੱਲ ਆ ਜੀ ਜੋਧਿਆਂ ਦੇ ਖਸ ਖਸ ਪਾ ਕੇ ਬਾਦਾਮ ਪਾ ਕੇ ਸੰਗਤਾਂ ਨੂੰ ਸ਼ਿਕਾਇਤ ਜਾਣਗੇ ਜੀ ਜਿਹੜਾ ਵੀ ਕੋਈ ਸ਼ਕਨ ਚਾਹੁੰਦਾ ਤੇ ਸ਼ੱਕ ਸਕਦਾ ਜੀ ਇਹਦੇ ਚ ਬਾਕੀ ਆ ਜੋ ਸੰਗਤਾਂ ਕਿਵੇਂ ਸੇਵਾ ਕਰਦੀਆਂ ਤੁਹਾਨੂੰ ਉਹ ਵੀ ਦਿਖਾਉਣੇ ਆ ਵੀਰ ਪ੍ਰਸਾਰੀ ਜਣੇ ਤੇ ਚਾਹ ਬਣ ਰਹੀ ਹੈ ਜੀ ਇੱਧਰ ਗਰਮਾ ਗਰਮ ਵੀਰ ਚਾਹ ਤਿਆਰ ਕਰ ਰਿਹਾ ਜੀ ਵੀਰਪਰਾਹ ਸੇਵਾ ਤੇ ਨੌਜਵਾਨ ਵੀਰ ਸਾਰੇ ਸੇਵਾ ਕੀਤੀ ਜਾ ਰਹੀ ਹੈ ਨਾਲ ਦੀ ਨਾਲ ਮਟਰ ਪਨੀਰ ਦੀ ਸਬਜ਼ੀ ਚੱਲ ਜੀ ਕੀ ਜਾਰੀ ਹਾਂਜੀ ਹਾਂਜੀ ਸਾਹਿਬ ਜੀ ਸਬਜ਼ੀ ਕੀ ਹਾਲ ਸੀ ਜੀ ਕਰੀ ਆਉਂਦੇ ਸੇਵਾ ਜੀ ਹਾਂਜੀ ਹਾਂਜੀ ਬਹੁਤ ਵਧੀਆ ਗੱਲ ਹੈ ਜੀ ਤੇ ਆਉਣ ਰਾ ਦੇਖੋ ਜੇਕਰ ਆ ਪੂਰਾ ਸੇਰਾ ਕੰਮ ਕਿ ਕੀ ਆਉਂਦੇ ਆ ਵੀਰ ਨਾਲ ਦੀ ਨਾਲ ਇੱਦਾਂ ਦੁੱਧ ਗਰਮ ਕੀਤਾ ਜਾ ਰਿਹਾ ਨਿੱਕੂ ਵੀਰ ਸਾਡਾ ਖੀਰ ਬਣਾ ਰਿਹਾ ਜੀ ਹੋਰ ਨਿੱਕੂ ਪਾ ਬਹੁਤ ਵਧੀਆ ਵੇਖੀ ਕੀ ਹਾਲ ਚਾਲ ਵਧੀਆ ਜੀ ਕਿਵੇਂ ਚੱਲ ਰਿਹਾ ਪ੍ਰੋਗਰਾਮ ਅੱਜ ਜੀ ਬਹੁਤ ਵਧੀਆ ਕਿਰਪਾ ਮਹਾਰਾਜੀ ਦੀ ਬਹੁਤ ਵੱਡਾ ਧੋਰਾ ਵਿੱਚ ਦੇਖੀ ਬਿਲਕੁਲ ਜੀ ਫਿਰ ਸੰਗਤਾਂ ਨੂੰ ਕੀ ਮੈਸੇਜ ਹੈ ਜੀ ਅੱਜ ਦਾ ਬਹੁਤ ਵਧੀਆ ਸੰਗਤਾਂ ਸਾਰੀਆਂ ਭੰਟ ਭਰਾ ਹੋਣਾ ਅੱਜ ਰਾਤੀ ਕਿਹਦਾ ਭਰਾ ਵਾਹ ਜੀ ਮੇਲਾ ਵੇਖਣਾ ਬਿਲਕੁਲ ਜੀ ਛਿੱਡੀ ਦਿਹਾੜਾ ਵਿੱਚ ਪ੍ਰੋਗਰਾਮ ਚੱਲ ਰਿਹਾ ਬਿਲਕੁਲ ਜੀ ਬਿਲਕੁਲ ਇਥੇ ਆਉਣ ਤੇ ਨਾਲੇ ਰੌਣਕ ਮੇਲਾ ਵੇਖੋ ਮੇਰੇ ਪਰਾ ਕੀ ਪਣਾ ਸਾਡੀਆਂ ਦੇ ਸਾਡੀਆਂ ਫੁਲਕਾ ਪਕਾਇਆ ਜਾ ਰਿਹਾ ਜੀ ਅੱਜ ਇੱਧਰ ਤੋਂ ਆ ਜਾਓ ਬਾਕੀ ਆਪਾਂ ਨੂੰ ਵੀਰ ਜਾਣਕਾਰੀ ਦੇਣਗੇ ਜੀ ਜਿਹੜਾ ਅੱਜ ਦਾ ਪ੍ਰੋਗਰਾਮ ਇਹ ਕੀਤਾ ਗਿਆ ਹੈ ਜੀ ਕਿਹੜੇ ਕਿਹੜੇ ਵੀਰਾਂ ਵੱਲੋਂ ਸਹਿਯੋਗ ਨਾਲ ਇਹ ਚੱਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਜੋ ਥੋੜੀ ਜੀ ਜਾਣਕਾਰੀ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਹੈ ਜੀ ਕਿੰਨਾ ਵੀਰਾਂ ਵੱਲੋਂ ਤੇ ਕਿਹੜੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀਰ ਜੀ ਪ੍ਰੋਗਰਾਮ ਜੋ ਹੈ ਛੋਟੀ ਸਾਹਿਬ ਜੀ ਦੇ ਅਤੇ ਵੱਡੀ ਸਾਹਿਬ ਜੀ ਦੇ ਭਤਾਂ ਦਸਮ ਪੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਹੀ ਲਾਲ ਅਤੇ ਮਾਤਾ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਬੁਰਕ ਇਨਾ ਬਾਈਕਾਂ ਦੀਆਂ ਨਗਰ ਦੀਆਂ ਸੰਗਤਾਂ ਨੇ ਰਣ ਮੈਕਤਲ ਹੋ ਕੇ ਕਿਉਂਕਿ ਹਰ ਸਾਲ ਹੀ ਇਹ ਦੇਖਦੇ ਆਂ ਕਿ ਹਰ ਨਗਰ ਦੇ ਵਿੱਚ ਇਹ ਸ਼ਹੀਦੀ ਦਿਹਾੜਾ ਜੋ ਹੈ ਸਾਲਾਨਾ ਮਨਾਉਂਦੇ ਹਨ ਆ ਇਹਨਾਂ ਵੀ ਬੱਚਿਆਂ ਨੇ ਵੀਰਾਂ ਭਰਾਵਾਂ ਨੇ ਰਣਮੈਣ ਕਤਲ ਹੋ ਕਰਕੇ ਮੀਟਿੰਗ ਕਰਕੇ ਇਹਨਾਂ ਨੇ ਪਿਛਲੇ ਸਾਲ ਤੋਂ ਹੀ ਪ੍ਰਾਪਨਾ ਕੀਤਾ ਹੈ ਵੀ ਆਪਾਂ ਵੀ ਸੱਚੇ ਪਾਤਸ਼ਾਹ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ ਦੇ ਚਾਰੇ ਇਲਾਮਾਂ ਦਾ ਅਤੇ ਸਤਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜਾ ਹਰ ਸਾਲ ਬਣਾਇਆ ਕਰਗੇ ਸੰਗਤਾਂ ਦਾ ਬੜਾ ਪ੍ਰਾਵਾ ਇਹਨੇ ਵੀਰਾਂ ਦਾ ਬੜਾ ਪ੍ਰਾਵਾ ਹੈ ਜਿਨ੍ਹਾਂ ਨੇ ਬੜੇ ਤਾਨਮਾਨ ਭਾਂਦੇ ਨਾਲ ਸੇਵਾਵਾਂ ਨਿਭਾ ਕੇ ਇਹ ਉਪਰਾਲਾ ਕੀਤਾ ਅਤੇ ਅੱਜ ਸ੍ਰੀ ਹਿਦਾਂ ਦੇ ਦਰਮਾਗ ਵਿੱਚ ਹੋਇਆ ਬਣਾਉਣਾ ਕਰ ਰਹੇ ਹਨ ਇਲਾਹੀ ਬਾਣੀ ਵਿੱਚੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਚਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਇਆ ਹੁਣ ਦੀਵਾਨ ਸੱਜੀ ਹੋਏ ਵਿੱਚ ਸੇਮਤ ਜੀ ਉਹਨਾਂ ਬੱਚੇ ਹਨ ਉਹ ਸ਼ਬਦ ਕੀਰਤਨ ਗਾ ਰਹੇ ਹਨ ਬੜੀ ਕਿਰਪਾ ਹੈ ਸਤਿਗੁਰੂ ਜੀ ਦੀ ਆਪ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਸ਼ਹੀਦੀ ਦਿਹਾੜੇ ਚੜ੍ਹਦੀ ਕਲਾ ਨਾਲ ਮਨਾਇਆ ਕਰੋ ਅਤੇ ਗੁਰੂ ਘਰ ਵੀ ਜਾ ਕਰਕੇ ਗੁਰਬਾਣੀ ਪੜ੍ਹ ਕੇ ਸ਼ਹੀਦਾਂ ਸਿੰਘਾਂ ਦੀ ਅਰਦਾਸ ਬੇਨਤੀ ਕਰਿਆ ਕਿ ਸਿੱਧੇ ਪਾਸ਼ਾ ਕਿਰਪਾ ਕਰੇ ਇਸੇ ਤਰ੍ਹਾਂ ਇਹਨਾਂ ਬੱਚਿਆਂ ਨੂੰ ਉਦੋਂ ਬਾਲ ਮਖੇਤਰੇ ਹਰਸਾਨ ਦੀ ਤਰ੍ਹਾਂ ਸਹੀਦੀ ਦਿਹਾੜੇ ਮਨਾਉਂਦੇ ਜੀ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਬਾਬਾ ਜੀ ਜਾਣਕਾਰੀ ਦਿੰਦੇ ਹੋ ਇਹਦੇ ਹੋਰ ਸੰਗਤਾਂ ਨੂੰ ਕੀ ਮੈਸੇਜ ਹੈ ਜੀ ਜਿਹੜੇ ਨੌਜਵਾਨ ਵੀਰਾਂ ਨੂੰ ਨੌਜਵਾਨ ਵੀਰਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਹਾਂ ਵੀ ਆਪਣੇ ਧੰਨ 탄 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ ਸਰਬੰਸ ਦਾਣੀ ਉਹਨਾਂ ਨੇ ਚਾਰ ਸਾਹਿਬਾਂ ਦੀ ਆਪਣਾ ਸਾਰਾ ਹੀ ਪਰਿਵਾਰ ਵਾਰ ਦਿੱਤਾ ਆਪਾਂ ਕਿਦਰ ਤੁਰੇ ਹੋਏ ਆ ਨਸ਼ਿਆਂ ਵਿੱਚ ਨਸ਼ੇ ਨੂੰ ਸੰਕੋਚਦੇ ਹੋਏ ਸਿੱਖੀ ਵਾਲਾ ਜੀਵਨ ਸਿੱਖੀ ਰੱਖ ਕੇ ਗੁਰਬਾਣੀ ਪੜ੍ਹ ਕੇ ਜੋ ਸਿੱਖੀ ਵਾਲਾ ਜੀਵਨ ਬਣਿਤ ਕਰਾਈਏ ਅਤੇ ਨਾਮ ਦੇ ਨਾਲ ਜੁੜੀਏ ਦਸਮ ਪਿਤਾ ਦੇ ਰਾਹ ਤੇ ਚੱਲੀਏ ਗੁਰੂ ਘਰੋਂ ਹਾਜ਼ਰੀਆਂ ਭਰ ਕੇ ਗੁਰਬਾਣੀ ਪੜ੍ਹ ਕੇ ਖੁਸ਼ੀ ਪ੍ਰਾਪਤ ਕਰੀਏ ਇਹੋ ਮੇਰਾ ਸੁਨਾਏ ਕਿ ਸਿੱਧੇ ਰਹਤੇ ਨੌਜਵਾਨ ਵੀਰਾਂ ਤੁਹਾਨੂੰ ਕਿਰਪਾਲਤਾ ਕਰੋ ਵਾਹ ਜੀ ਵਾਹ ਬੜੀ ਵਧੀਆ ਜੀ ਜਾਣਕਾਰੀ ਬਾਬਾ ਜੀ ਦਿੰਦੇ ਜੀ ਵੀਡੀਓ ਸ਼ੇਅਰ ਕਰੀ ਚੱਲਿਆ ਜੇ ਬਾਬਾ ਜੀ ਬੜੀ ਵੀ ਵੱਧ ਤੋਂ ਵੱਧ ਨੌਜਵਾਨੀ ਨਸ਼ੇ ਛੱਡ ਕੇ ਤੇ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਬਾਬਾ ਜੀ ਹੁਣ ਸਾਰੇ ਵੀਰਾਂ ਵੱਲੋਂ ਇਹ ਜਿਹੜਾ ਕੀਤਾ ਗਿਆ ਪ੍ਰਾਲਾ ਜੀ ਵਧੀਆ ਮੈਸੇਜ ਆ ਨੌਜਵਾਨ ਵੀਰਾਂ ਲਈ ਤੇ ਬਾਕੀ ਚਲੋ ਆਪਾਂ ਚੱਲਦੇ ਆ ਨਾਲ ਨਾਲ ਹੋਰ ਵੀ ਤੁਹਾਨੂੰ ਦਿਖਾਉਣੇ ਆ ਜੀ ਵੈਗਰ ਦੀ ਕਖਲਸਾ ਬਾਕੀ ਦੇਖ ਸਕਦੇ ਆ ਜੀ ਸ਼ਿਦੀ ਰਗੜੇ ਵੀ ਬਾਬਾ ਜੀ ਉਹਨਾਂ ਲੋ ਲਾਏ ਜਾ ਰਹੇ ਆ ਜੀ ਬੜਾ ਵਧੀਆ ਉਪਰਾਲਾ ਹੈ ਜੀ ਵੇਖੋ ਨਾਲ ਦੀ ਖਸਖਸ ਪਾ ਕੇ ਨਾਲ ਬਦਾਮ ਪਾ ਕੇ ਵੀ ਗੱਬਰੂ ਹੋਰ ਵੀ ਤਗੜੇ ਕੀਤੇ ਜਾਣ ਸ਼ਰਦਾਈਆਂ ਦੇ ਰਗੜੇ ਲੱਗਦੇ ਆ ਜੀ ਤੇ ਸ਼ਿਦੀ ਰਗੜੇ ਲੱਗਦੇ ਆ ਜੀ ਸਾਰਾ ਹੀ ਉਪਰਾਲਾ ਬਾਬਾ ਜੀ ਉਹਨਾਂ ਲੋ ਕੀਤਾ ਜਾ ਰਿਹਾ ਜੀ ਬਾਕੀ ਆ ਜੋ ਤੁਹਾਨੂੰ ਹੋਰ ਵੀ ਅੱਗੇ ਆਪਾਂ ਚੱਲਦੇ ਆਂ ਵੀ ਇੱਥੇ ਖੀਰਾ ਸਬਜ਼ੀਆਂ ਦਾਲਾਂ ਮਟਰ ਪਨੀਰ ਦੀ ਸਬਜ਼ੀ ਜਿਹੜੀ ਤਿਆਰ ਹੋ ਰਹੀ ਹੈ ਜੀ ਵੀਰਾਂ ਨੂੰ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ ਵੀਰ ਸਾਡਾ ਦੇਖੋ ਸੰਗਤਾਂ ਸੇਵਾ ਕਰਦੀ ਹੋਈਆਂ ਬਾਕੀ ਆ ਜੋ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ ਵੀਰ ਭਰਾ ਸਾਰੇ ਸੇਵਾ ਕਰਦੇ ਆ ਜੀ ਇਨ੍ਹਾਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਵਾਦੀਏ ਆਈਆ ਦਾਲ ਬਣ ਰਹੀ ਹੈ ਜੀ ਖੀਰਾ ਬਣ ਰਹੀਆਂ ਜੀ ਦੇਖ ਸਕਦੇ ਆ ਨਿੱਕੂ ਵੀ ਇੱਧਰ ਸ਼ਾਦ ਵੀ ਦਾ ਬਾਬਾ ਜੀ ਉਹਨਾਂ ਦੇਖੋ ਬਣਾਏ ਗਏ ਆ ਜੀ ਸੰਗਤਾਂ 'ਚ ਵਰਤਾਇਆ ਜਾਊਗਾ ਜੀ ਛੁਲਕੇ ਪਕਾ ਰਹੀਆਂ ਪੈਣਾ ਦੇਖ ਸਕਦੇ ਆ ਸੰਗਤਾਂ ਦੇ ਵਾਸਤੇ ਵੱਧ ਤੋਂ ਵੱਧ ਇਥੇ ਸੰਗਤਾਂ ਬਾਕੀ ਆਪਾਂ ਨੂੰ ਵੀਰ ਜਾਣਕਾਰੀ ਦੇਣਗੇ ਜੀ ਜਿਹੜਾ ਅੱਜ ਦਾ ਪ੍ਰੋਗਰਾਮ ਇਹ ਕੀਤਾ ਗਿਆ ਹੈ ਜੀ ਕਿਹੜੇ ਕਿਹੜੇ ਵੀਰਾਂ ਵੱਲੋਂ ਸਹਿਯੋਗ ਨਾਲ ਇਹ ਚੱਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਜੋ ਥੋੜੀ ਜੀ ਜਾਣਕਾਰੀ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਹੈ ਜੀ ਕਿੰਨਾ ਵੀਰਾਂ ਵੱਲੋਂ ਕਿਹੜੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀਰ ਜੀ ਪ੍ਰੋਗਰਾਮ ਜੋ ਹੈ ਛੋਟੀ ਸਾਹਿਬ ਜੀ ਅਤੇ ਵੱਡੀ ਸਾਹਿਬ ਜੀ ਜੋ ਅੰਤਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਹੀ ਲਾਲ ਅਤੇ ਮਾਤਾ ਸਤਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਬੁਰਕ ਇਹਨਾਂ ਭੈਕਾਂ ਦੀਆਂ ਨਗਰ ਦੀਆਂ ਸੰਗਤਾਂ ਨੇ ਰਣਮੈਕਤਲ ਹੋ ਕਰਕੇ ਕਿਉਂਕਿ ਹਰ ਸਾਲ ਹੀ ਇਹ ਦੇਖਦੇ ਆਂ ਕਿ ਹਰ ਨਗਰ ਦੇ ਵਿੱਚ ਇਹ ਸ਼ਹੀਦੀ ਦਿਹਾੜਾ ਜੋ ਹੈ ਸਾਲਾਨਾ ਮਨਾਉਂਦੇ ਹਨ ਇਹਨਾਂ ਵੀ ਬੱਚਿਆਂ ਨੇ ਵੀਰਾਂ ਭਰਾਵਾਂ ਨੇ ਰਣਮਿਲ ਕਤਲ ਹੋ ਕਰਕੇ ਮੀਟਿੰਗ ਕਰਕੇ ਇਹਨਾਂ ਨੇ ਪਿਛਲੇ ਸਾਲ ਤੋਂ ਹੀ ਪ੍ਰਾਪਨਾ ਕੀਤਾ ਹੈ ਵੀ ਆਪਾਂ ਵੀ ਸੱਚੇ ਪਾਤਸ਼ਾਹ ਧੰਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮ ਪਿਤਾ ਦੇ ਚਾਰੇ ਲਾਮਾਂ ਦਾ ਅਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜਾ ਹਰ ਸਾਲ ਬਣਾਇਆ ਕਰਗੇ ਸੰਗਤਾਂ ਦਾ ਬੜਾ ਪ੍ਰਾਪਨਾ ਹੈ ਇਹਨਾਂ ਵੀਰਾਂ ਦਾ ਬੜਾ ਪ੍ਰਾਪਨਾ ਹੈ ਜਿਨ੍ਹਾਂ ਨੇ ਬੜੇ ਤਾਨਮਾਮ ਭਾਂਦੇ ਨਾਲ ਸੇਵਾਾਂ ਨਿਭਾ ਕੇ ਇਹ ਉਪਰਾਲਾ ਕੀਤਾ ਅਤੇ ਅੱਜ ਦੀ ਹਿੱਦਾਂ ਦੇ ਦਰਮਾਗ ਵਿੱਚ ਹੋਇਆ ਮਨਾਉਣਾ ਕਰ ਰਹੇ ਹਨ ਇਲਾਹੀ ਬਾਣੀ ਵਿੱਚੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਚਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਇਆ ਹੁਣ ਦੀਵਾਨ ਸੱਜੀ ਹੋਏ ਵਿੱਚ ਸੇਮਤ ਜੂ ਜਨ ਬੱਚੇ ਹਨ ਉਹ ਸ਼ਬਦ ਕੀਰਤਨ गा ਰਹੇ ਹਨ ਬੜੀ ਕਿਰਪਾ ਹੈ ਸਤਿਗੁਰੂ ਜੀ ਦੀ ਆਪ ਸਾਰੀਆਂ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਸ਼ਹੀਦੀ ਦਿਹਾੜੇ ਚੜ੍ਹਦੀ ਕਲਾ ਨਾਲ ਮਨਾਇਆ ਕਰੋ ਅਤੇ ਗੁਰੂ ਘਰ ਵੀ ਜਾ ਕਰਕੇ ਗੁਰਬਾਣੀ ਪੜ੍ਹ ਕੇ ਸ਼ਹੀਦਾਂ ਸਿੰਘਾਂ ਦੀ ਅਰਦਾਸ ਬੇਨਤੀ ਕਰਿਆ ਕਰੋ ਸੱਜੇ ਪਾਸ਼ਾ ਕਿਰਪਾ ਕਰੇ ਇਸੇ ਤਰ੍ਹਾਂ ਇਹਨਾਂ ਬੱਚਿਆਂ ਨੂੰ ਉਦੋਂ ਬਾਲ ਬਖਸ਼ੇ ਕਰੇ ਹਰ ਸਾਲ ਦੀ ਤਰ੍ਹਾਂ ਸਹੀਦੀ ਦਿਹਾੜੇ ਮਨਾਉਂਦੇ ਜੀ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਬਾਬਾ ਜੀ ਜਾਣਕਾਰੀ ਦਿੰਦੇ ਹੋ ਇਹਦੇ ਹੋਰ ਸੰਗਤਾਂ ਨੂੰ ਕੀ ਮੈਸੇਜ ਹੈ ਜੀ ਜਿਹੜੇ ਨੌਜਵਾਨ ਵੀਰਾਂ ਨੂੰ ਨੌਜਵਾਨ ਵੀਰਾਂ ਨੂੰ ਮੈਂ ਇਹੋ ਇਹ ਬੇਨਤੀ ਕਰਦਾ ਹਾਂ ਕਿ ਆਪਣੇ ਪੰਕਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ ਸਰਬੰਸ ਦਾਣੀ ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਦੇ ਆਪਣੇ ਸਾਰਾ ਹੀ ਪਰਿਵਾਰ ਵਾਰ ਦਿੱਤਾ ਆਪਾਂ ਕਿਧਰ ਤੁਰੇ ਹੋਏ ਆ ਨਸ਼ਿਆਂ ਵਿੱਚ ਨਸ਼ੇ ਨੂੰ ਸੰਕੋਧਦੇ ਹੋਏ ਸਿੱਖੀ ਵਾਲਾ ਜੀਵਨ ਸਿੱਖੀ ਰੱਖ ਕੇ ਗੁਰਬਾਣੀ ਪੜ੍ਹ ਕੇ ਉਹ ਸਿੱਖੀ ਵਾਲਾ ਜੀਵਨ ਬਰੀਤ ਕਰਾਈਏ ਅਤੇ ਨਾਮ ਦੇ ਨਾਲ ਜੁੜੀਏ ਦਸੇ ਹੋਏ ਦਸਾਂ ਪਿਤਾ ਦੇ ਰਾਹ ਤੇ ਚੱਲੀਏ ਗੁਰੂ ਘਰਾਂ ਹਾਜ਼ਰੀਆਂ ਭਰ ਕੇ ਗੁਰਬਾਣੀ ਪੜ੍ਹ ਕੇ ਖੁਸ਼ੀ ਪ੍ਰਾਪਤ ਕਰੀਏ ਇਹੋ ਮੇਰਾ ਸਲਾਹ ਹੈ ਕਿ ਸਿੱਧੇ ਰਹਤੇ ਨੌਜਵਾਨ ਵੀਰਾਂ ਤੁਹਾਨੂੰ ਦੀ ਕਿਰਪਾਲਤਾ ਕਰੋ ਵਾਹ ਜੀ ਵਾਹ ਬੜੀ ਵਧੀਆ ਜੀ ਜਾਣਕਾਰੀ ਬਾਬਾ ਜੀ ਦਿੰਦੇ ਜੀ ਵੀਡੀਓ ਸ਼ੇਅਰ ਕਰੀ ਚੱਲ ਜੇ ਬਾਬਾ ਜੀ ਬੜੀ ਵੀ ਵਾਤੋ ਵਾਦ ਨੌਜਵਾਨੀ ਨਸ਼ੇ ਛੱਡ ਕੇ ਤੇ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਬਾਬਾ ਜੀ ਹੁਣ ਸਾਰੇ ਵੀਰਾਂ ਵੱਲੋਂ ਇਹ ਜਿਹੜਾ ਕੀਤਾ ਗਿਆ ਉਪਰਾਲਾ ਜੀ ਵਧੀਆ ਮੈਸੇਜ ਆ ਨੌਜਵਾਨ ਵੀਰਾਂ ਲਈ ਤੇ ਬਾਕੀ ਚਲੋ ਆਪਾਂ ਚੱਲਦੇ ਆ ਨਾਲ ਨਾਲ ਹੋਰ ਵੀ ਤੁਹਾਨੂੰ ਦਿਖਾਉਣੇ ਆ ਜੀ ਵੈਗਰ ਦੀ ਕਖਲਸਾ ਬਾਕੀ ਦੇਖ ਸਕਦੇ ਆ ਜੀ ਸ਼ਿਦੀ ਰਗੜੇ ਵੀ ਬਾਬਾ ਜੀ ਹੁਣਾਂ ਲੋ ਲਾਏ ਜਾ ਰਹੇ ਆ ਜੀ ਬੜਾ ਵਧੀਆ ਉਪਰਾਲਾ ਹੈ ਜੀ ਵੇਖੋ ਨਾਲ ਦੀ ਖਸਖਸ ਪਾ ਕੇ ਨਾਲ ਬਦਾਮ ਪਾ ਕੇ ਵੀ ਗੱਭਰੂ ਹੋਰ ਵੀ ਤਗੜੇ ਕੀਤੇ ਜਾਣ ਸ਼ਰਦਾਈਆਂ ਦੇ ਰਗੜੇ ਲੱਗਦੇ ਆ ਜੀ ਤੇ ਛਿੱਦੀ ਰਗੜੇ ਲੱਗਦੇ ਆ ਜੀ ਸਾਰਾ ਇਹ ਉਪਰਾਲਾ ਬਾਬਾ ਜੀ ਉਹਨਾਂ ਨੂੰ ਕੀਤਾ ਜਾ ਰਿਹਾ ਜੀ ਤੇ ਬਾਕੀ ਆ ਜੋ ਤੁਹਾਨੂੰ ਹੋਰ ਵੀ ਅੱਗੇ ਆਪਾਂ ਚੱਲਦੇ ਆਂ ਵੀ ਇੱਥੇ ਖੀਰਾ ਸਬਜ਼ੀਆਂ ਦਾਲਾਂ ਮਟਰ ਪਨੀਰ ਦੀ ਸਬਜ਼ੀ ਜਿਹੜੀ ਤਿਆਰ ਹੋ ਰਹੀ ਹੈ ਜੀ ਵੀਰਾਂ ਵੱਲੋਂ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ ਵੀਰ ਸਾਡਾ ਦੇਖੋ ਸੰਗਤਾਂ ਸੇਵਾ ਕਰਦੀ ਹੋਈਆਂ ਬਾਕੀ ਆ ਜੋ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ ਵੀਰ ਭਰਾ ਸਾਰੇ ਸੇਵਾ ਕਰ ਰਿਹਾ ਜੀ ਇਨ੍ਹਾਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਵਾਦੀਏ ਦਾਲ ਬਣ ਰਹੀ ਹੈ ਜੀ ਖੀਰਾਂ ਬਣ ਰਹੀਆਂ ਜੀ ਦੇਖ ਸਕਦੇ ਆ ਨਿੱਕੂ ਵੀ ਇੱਧਰ ਸ਼ਾਦ ਵੀ ਜੱੱਜ ਜੀ ਉਹਨਾਂ ਦੇਖੋ ਬਣਾਏ ਗਏ ਆ ਜੀ ਸੰਗਤਾਂ 'ਚ ਵਰਤਾਇਆ ਜਾਊਗਾ ਜੀ ਫੁਲਕੇ ਪਕਾ ਰਹੀਆਂ ਪੈਣਾ ਦੇਖ ਸਕਦੇ ਆ ਸੰਗਤਾਂ ਦੇ ਵਾਸਤੇ ਵੱਧ ਤੋਂ ਵੱਧ ਇਥੇ ਸੰਗਤਾਂ ਬਾਕੀ ਅਰਦਾਸ ਹੋ ਰਹੀ ਆ ਜਿਸ ਦੇ ਨਾਲ ਪੰਗਤਾਂ ਬਣਾ ਕੇ ਸੰਗਤਾਂ ਨੂੰ ਫੁਲਕੇ ਚੁਕਾਇਆ ਜਾ ਰਿਹਾ ਜੀ ਆਉਣ ਜਾਣ ਵਾਲੇ ਚੋ ਵੀ ਰਹੀ ਆ ਹਰੇਕ ਨੂੰ ਪੁਲਕਾਟ ਕਾ ਕੇ ਤੇ ਫਿਰ ਜਾਂਦੇ ਆ ਤੇ ਵੇਖੋ ਸੇਵਾਦਾਰ ਸੇਵਾ ਕਰਦੀ ਹੋਈ ਮੱਤੀਆ ਦੀ ਨਾਲ ਦੀ ਨਾਲ ਚੱਲੀ ਚੱਲਦੇ ਆ ਨਾਲੇ ਅਰਦਾਸ ਨੂੰ ਚਲੋ ਅਰਦਾਸ ਹੋ ਰਹੀ ਹੈ ਜੀ ਤੇ ਸੋਹਣੋ ਗੱਲਬਾਤ ਦੇਖੋ ਜੀ ਚੰਨਾ ਪਿਆਰਿਆ ਪਿਆਰਿਆ ਬਹੁਤ ਵਧੀਆ ਪਰਮਾ ਜੀ ਬੋਲੋ ਜੀ ਵਾਹ ਸਾਰੇ ਵੀਰਾਂ ਨੂੰ ਇਹ ਕਰਨਾ ਚਾਹੀਦਾ ਸਹਯੋਗ ਦੇਣਾ ਚਾਹੀਦਾ ਥਾੜ ਪਿੱਪਲ ਵਾਲਾ ਮੋੜ ਜਿਹੜਾ ਕਟਵਾਏ ਟੋکریاں ਲੋਹਾਈਆਂ ਚੜਖੜੀਆਂ ਤੇ ਬਿਲਕੁਲ ਸੰਤਾਂ ਨੂੰ ਆ ਰਿਹਾ ਰਾਹ ਦੇਗਾ ਵਿੱਚ ਪਠਾਇਆ ਗਿਆ ਗੁਰੂ ਜੀ ਕੀ ਅਰਦਾਸ ਹੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪਿਆ ਵੇ ਜਿਤੇ ਅੰਮ੍ਰਿਤ ਦਾ ਸਦਕਾ ਸਰਬ ਸੁਖ ਹੋਈ ਯਹਾਂ ਜਹਾਂ ਦੀ ਖਾਲਸਾ ਸਾਹਿਬ ਤਹਾਂ ਤਹਾਂ ਜੇ ਰਖਾਇ ਰਾਇ ਦੇਖ ਤੇਗ ਫਤੇ ਮਿਰਦ ਕੀ ਪੈੰ ਪੰਛ ਕੀ ਜੀਤ ਸ੍ਰੀ ਸਾਹਿਬ ਦੀ ਸਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਣ ਨਾਮ ਗਾਣ ਰਹਿਤ ਦਾਣ ਬਵੇਕ ਦਾਣ ਨਿਸ਼ਾਹਾ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਗਾਨ ਸ੍ਰੀ ਅਮਰਤ ਸਰ ਜੀ ਦੇ ਪਵਿੱਤਰ ਦਰਸ਼ਨ ਅਰਸਣ ਚੌਕੀਆਂ ਢੱਲੇ ਪੰਗੇ ਜੁਗੋ ਜੋਗਾ ਟਲ ਧਰਮ ਕਾ ਜੈਕਾਰ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ